ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਮੂਹ ਸ਼ਹੀਦਾਂ ਸਿੰਘਾਂ ਦੀ ਖਾਲਸਾ ਜੀ ਮਹਿਮਾ ਬਹੁਤ ਨਿਆਰੀ ਏ। ਜਦੋਂ ਵੀ ਖਾਲਸਾ ਜੀ ਕਿਸੇ ਵੀ ਪਰਿਵਾਰ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਂਦੀ ਏ, ਫਿਰ ਜ਼ਿੰਦਗੀ ਦੇ ਵਿੱਚ ਕਦੇ ਵੀ ਉਹਨਾਂ ਤੇ ਕਿਸੇ ਵੀ ਟਾਈਮ ਕੋਈ ਮਾੜਾ ਸਮਾਂ ਨਹੀਂ ਆ ਸਕਦਾ। ਜੇਕਰ ਕਦੇ ਭੁੱਲ ਕੇ ਵੀ ਉਹਨਾਂ ਤੇ ਕੋਈ ਦੁੱਖ ਆ ਜਾਂਦਾ ਏ ਖਾਲਸਾ ਜੀ, ਤਾਂ ਸਭ ਤੋਂ ਪਹਿਲਾਂ ਸ਼ਹੀਦ ਸਿੰਘ ਉਹਨਾਂ ਦੀ ਰੱਖਿਆ ਦੇ ਲਈ ਖੜੇ ਹੁੰਦੇ ਨੇ। ਇੰਨੀ ਖਾਲਸਾ ਜੀ ਕਿਰਪਾ ਹੁੰਦੀ ਏ। ਤੇ ਕਿਰਪਾ ਕਿਵੇਂ ਹੁੰਦੀ ਏ ਖਾਲਸਾ ਜੀ? ਵਿਸ਼ਵਾਸ ਤੇ ਸ਼ਰਧਾ ਭਾਵਨਾ ਦੇ ਨਾਲ। ਜੇਕਰ ਆਪਾਂ ਭਰੋਸਾ ਹੀ ਨਹੀਂ ਰੱਖਦੇ ਆਪਣੇ ਗੁਰੂ ਤੇ, ਵਿਸ਼ਵਾਸ ਹੀ ਨਹੀਂ ਰੱਖਦੇ ਖਾਲਸਾ ਜੀ, ਫਿਰ ਆਪਾਂ ਜਿਵੇਂ ਗੁਰਬਾਣੀ ਦੇ ਜਾਪ ਕਰਦੇ ਆ, ਸੇਵਾ ਸਿਮਰਨ ਕਰਦੇ ਆ ਖਾਲਸਾ ਜੀ, ਫਿਰ ਉਹ ਵੀ ਆਪਣਾ ਵਿਅਰਥ ਹੀ ਜਾਂਦਾ ਏ, ਕੋਈ ਫਾਇਦਾ ਨਹੀਂ ਹੁੰਦਾ। ਜਿੰਨਾ ਟਾਈਮ ਖਾਲਸਾ ਜੀ ਤੁਸੀਂ ਆਪਣੇ ਵਾਹਿਗੁਰੂ ਤੇ ਭਰੋਸਾ ਨਹੀਂ ਰੱਖਦੇ। ਜਿਵੇਂ ਖਾਲਸਾ ਜੀ ਆਪਾਂ ਕੋਈ ਵੀ ਜ਼ਿੰਦਗੀ ਦੇ ਵਿੱਚ ਆਪਾਂ ਆਪਣੇ ਕਾਰਜ ਕਰਦੇ ਆ, ਆਪਾਂ ਨੇ ਕੋਈ ਵੀ ਚੀਜ਼ ਹਾਸਲ ਕਰਨੀ ਹੁੰਦੀ ਏ, ਕੋਈ ਵੀ ਆਪਾਂ ਨੇ ਜਿੱਤ ਪ੍ਰਾਪਤ ਕਰਨੀ ਹੁੰਦੀ ਏ, ਉਸ ਦੇ ਲਈ ਖਾਲਸਾ ਜੀ ਆਪਣੇ ਮਨ ਦੇ ਅੰਦਰ ਇੱਕ ਹੌਸਲਾ ਹੁੰਦਾ ਏ, ਇੱਕ ਕੌਨਫੀਡੈਂਸ ਹੁੰਦਾ ਏ ਕਿ ਹਾਂ, ਇਹ ਚੀਜ਼ ਹੋ ਸਕਦੀ, ਮੈਂ ਹਾਸਲ ਕਰ ਸਕਦਾ, ਇਸ ਚੀਜ਼ ਨੂੰ ਮੈਂ ਪ੍ਰਾਪਤ ਕਰ ਲਵਾਂਗਾ। ਇਸੇ ਤਰ੍ਹਾਂ ਹੀ ਖਾਲਸਾ ਜੀ ਆਪਾਂ ਨੂੰ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ ਹੈ, ਕਿਉਂਕਿ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਜਦੋਂ ਆਪਣੀ ਪ੍ਰੀਖਿਆ ਲੈਂਦੇ ਨੇ ਨਾ, ਪ੍ਰੀਖਿਆ ਦੇ ਵਿੱਚ ਆਪਣਾ ਭਰੋਸਾ ਤੇ ਆਪਣੀ ਸ਼ਰਧਾ ਭਾਵਨਾ ਨੂੰ ਹੀ ਪਰਖਦੇ ਨੇ ਕਿ ਆਪਾਂ ਕਿੰਨਾ ਸਮਾਂ ਟਿਕ ਕੇ ਬੈਠ ਸਕਦੇ ਆ, ਕਿੰਨਾ ਸਮਾਂ ਆਪਾਂ ਨਾਮ ਬਾਣੀ ਸਿਮਰਨ ਦਾ ਅਭਿਆਸ ਕਰ ਸਕਦੇ ਆ। ਜੇਕਰ ਖਾਲਸਾ ਜੀ ਆਪਣੀ ਮਨੋਕਾਮਨਾ ਅਰਦਾਸ ਪੂਰੀ ਨਹੀਂ ਵੀ ਹੁੰਦੀ ਪਈ, ਤਾਂ ਤੁਸੀਂ ਹਿੰਮਤ ਨਹੀਂ ਹਾਰਨੀ। ਕਈ ਵਾਰ ਖਾਲਸਾ ਜੀ ਤੁਸੀਂ ਬਿਲਕੁਲ ਕਿਨਾਰੇ ਲੱਗੇ ਪਏ ਹੁੰਦੇ ਹੋ, ਜਦੋਂ ਤੁਹਾਡੀ ਅਰਦਾਸ ਪੂਰੀ ਹੋਣ ਵਾਲੀ ਹੁੰਦੀ ਏ, ਤੇ ਜਦੋਂ ਨੂੰ ਕੀ ਏ ਤੁਸੀਂ ਆਪਣੇ ਪਿੱਛੇ ਪੈਰ ਪੱਟ ਲੈਂਦੇ ਹੋ।
ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤਾਂ ਸਾਡੀ ਸੁਣਦੇ ਨਹੀਂ। ਜਦੋਂ ਖਾਲਸਾ ਜੀ ਇਸ ਤਰ੍ਹਾਂ ਤੁਸੀਂ ਕਰਦੇ ਹੋ ਤੇ ਜਿਹੜੇ ਤੁਸੀਂ ਗੁਰਬਾਣੀ ਦੇ ਸਿਮਰਨ ਕੀਤੇ ਹੁੰਦੇ ਨੇ ਉਹ ਵੀ ਤੁਹਾਡੇ ਵਿਅਰਥ ਚਲੇ ਜਾਂਦੇ ਨੇ ਤੇ ਕਿਰਪਾ ਵੀ ਤੁਹਾਡੇ ਤੇ ਨਹੀਂ ਹੁੰਦੀ ਗੀ। ਇਸੇ ਤਰ੍ਹਾਂ ਖਾਲਸਾ ਜੀ ਅੱਜ ਅਸੀਂ ਤੁਹਾਡੇ ਨਾਲ ਕੁਝ ਕੁ ਨਿਸ਼ਾਨੀਆਂ ਸਾਂਝੀਆਂ ਕਰਾਂਗੇ। ਪੰਜ ਨਿਸ਼ਾਨੀਆਂ ਤੁਹਾਡੇ ਨਾਲ ਵਿਚਾਰ ਦੇ ਵਿੱਚ ਸਾਂਝੀਆਂ ਕਰਾਂਗੇ ਕਿ ਜਿਨ੍ਹਾਂ ਤੋਂ ਪਤਾ ਲੱਗ ਸਕਦਾ ਹੈ ਕਿ ਸ਼ਹੀਦਾਂ ਸਿੰਘਾਂ ਦੀ ਤੁਹਾਡੇ ਤੇ ਕਿਰਪਾ ਹੋ ਗਈ ਏ, ਸ਼ਹੀਦਾਂ ਸਿੰਘਾਂ ਦੀ ਤੁਹਾਡੇ ਤੇ ਮਿਹਰ ਹੋ ਗਈ ਏ। ਕਿਉਂਕਿ ਖਾਲਸਾ ਜੀ ਪਹਿਲੇ ਸਮੇਂ ਦੇ ਵਿੱਚ ਜੋ ਬਜ਼ੁਰਗ ਹੁੰਦੇ ਸਨ ਆਪਣੇ, ਉਹਨਾਂ ਦਾ ਵਿਸ਼ਵਾਸ ਬਹੁਤ ਹੁੰਦਾ ਸੀ ਆਪਣੇ ਗੁਰੂ ਦੇ ਪ੍ਰਤੀ। ਤੇ ਖਾਲਸਾ ਜੀ ਉਸ ਸਮੇਂ ਦੇ ਵਿੱਚ ਸਾਰੇ ਲੋਕ ਬਹੁਤ ਸੁਖੀ ਰਹਿੰਦੇ ਸਨ ਕਿਉਂਕਿ ਉਹ ਪਰਮਾਤਮਾ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੇ ਸੀ। ਤੇ ਅੱਜ ਦੇ ਸਮੇਂ ਦੇ ਵਿੱਚ ਖਾਲਸਾ ਜੀ ਲਾਈਫ ਬਿਜੀ ਹੋਣ ਕਰਕੇ ਜੋ ਨਵੀਂ ਜਨਰੇਸ਼ਨ ਏ ਉਹ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੀ ਕਿ ਕਦੇ ਇਸ ਤਰ੍ਹਾਂ ਵੀ ਹੋ ਸਕਦਾ ਏ। ਉਹਨਾਂ ਦੀ ਸੋਚ ਇੱਥੇ ਤੱਕ ਹੀ ਸੀਮਿਤ ਹੋਈ ਪਈ ਏ ਕਿ ਅਸੀਂ ਮਿਹਨਤ ਦਾ ਹੀ ਕਰਦੇ ਹਾਂ, ਮਿਹਨਤ ਕਰਕੇ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦੇ ਹਾਂ। ਕੋਈ ਰੱਬ ਨਹੀਂ ਹੁੰਦਾ, ਪਰਮਾਤਮਾ ਨਹੀਂ ਹੁੰਦਾ। ਖਾਲਸਾ ਜੀ ਉਹਨਾਂ ਨੇ ਆਪਣੀ ਸੋਚ ਇੱਕ ਨਾਸਤਿਕ ਦੀ ਤਰ੍ਹਾਂ ਬਣਾਈ ਹੁੰਦੀ ਹੈ ਜਿਸ ਦਾ ਪਰਮਾਤਮਾ ਦੇ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਹੁੰਦਾ। ਹੁਣ ਖਾਲਸਾ ਜੀ ਜੇਕਰ ਆਪਾਂ ਪਰਮਾਤਮਾ ਤੇ ਵਿਸ਼ਵਾਸ ਹੀ ਨਹੀਂ ਰੱਖਦੇ ਤੇ ਪਰਮਾਤਮਾ ਆਪਣੇ ਕੀ ਕਾਰਜ ਸਵਾਰਨਗੇ? ਜਦੋਂ ਆਪਾਂ ਨੂੰ ਵਿਸ਼ਵਾਸ ਹੀ ਨਹੀਂ ਹੈਗਾ, ਫਿਰ ਆਪਾਂ ਕਹਾਂਗੇ ਕਿ ਜੇ ਰੱਬ ਹੁੰਦਾ, ਪਰਮਾਤਮਾ ਹੁੰਦਾ ਤੇ ਮੇਰੇ ਤੇ ਮੁਸੀਬਤ ਨਾ ਆਉਣ ਦਿੰਦਾ। ਜਦੋਂ ਆਪਾਂ ਨੂੰ ਵਿਸ਼ਵਾਸ ਹੀ ਨਹੀਂ ਖਾਲਸਾ ਜੀ, ਫਿਰ ਪਰਮਾਤਮਾ ਆਪਣੀ ਕਿਵੇਂ ਰੱਖਿਆ ਕਰੇ ਆਪਣੇ ਤੇ ਮੁਸੀਬਤ ਆਉਣ ਤੋਂ ਪਹਿਲਾਂ। ਸੋ ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਉਹਨਾਂ ਦੀ ਗੁਰਬਾਣੀ ਦਾ ਅਦਬ ਸਤਿਕਾਰ ਕਰਿਆ ਕਰੋ, ਗੁਰਬਾਣੀ ਦਾ ਜਾਪ ਕਰਿਆ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ, ਪਰਮਾਤਮਾ ਤੁਹਾਡੀਆਂ ਜ਼ਰੂਰ ਮਨੋਕਾਮਨਾ ਅਰਦਾਸਾਂ ਪੂਰੀਆਂ ਕਰਨਗੇ। ਸੋ ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਹਾਨੂੰ ਵੀ ਮਿਲਦੀਆਂ ਨੇ ਇਹ ਪੰਜ ਨਿਸ਼ਾਨੀਆਂ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਘਰ ਪਰਿਵਾਰ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਗਈ ਏ, ਸ਼ਹੀਦਾਂ ਸਿੰਘਾਂ ਦੀ ਮਿਹਰ ਹੋ ਗਈ ਏ। ਸੋ ਖਾਲਸਾ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਆਪਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਰੱਖਣ ਲੱਗ ਜਾਂਦੇ ਹਾਂ, ਉਹਨਾਂ ਦੇ ਨਾਮ ਦਾ ਦਸਵੰਧ ਦਿੰਦੇ ਹਾਂ, ਉਹਨਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ, ਵਸਤਰ ਦਿੰਦੇ ਹਾਂ, ਤਾਂ ਖਾਲਸਾ ਜੀ ਸ਼ਹੀਦ ਸਿੰਘ ਬਹੁਤ ਖੁਸ਼ ਹੁੰਦੇ ਨੇ, ਖੁਸ਼ ਹੋ ਕੇ ਆਪਣੇ ਤੇ ਕਿਰਪਾ ਕਰਦੇ ਨੇ। ਕੁਝ ਕੁ ਕਾਰਜ ਖਾਲਸਾ ਜੀ ਆਪਣੇ ਲਈ ਜ਼ਰੂਰੀ ਨੇ, ਜਿਹੜੇ ਆਪਾਂ ਨੂੰ ਸਾਲ ਦੇ ਵਿੱਚ ਜਾਂ 6 ਮਹੀਨਿਆਂ ਦੇ ਵਿੱਚ ਇੱਕ ਵਾਰ ਸ਼ਹੀਦਾਂ ਸਿੰਘਾਂ ਦੇ ਲਈ ਕਰਨੇ ਚਾਹੀਦੇ ਨੇ। ਜਦੋਂ ਆਪਾਂ ਖਾਲਸਾ ਜੀ ਕਰਨੇ ਸ਼ੁਰੂ ਕਰ ਦਿੱਤੇ ਤੇ ਸ਼ਹੀਦ ਸਿੰਘ ਫਿਰ ਆਪਣਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ, ਇੰਨੇ ਖੁਸ਼ ਹੋ ਕੇ ਕਿਰਪਾ ਕਰਦੇ ਨੇ। ਤੇ ਸਭ ਤੋਂ ਪਹਿਲੀ ਨਿਸ਼ਾਨੀ ਦੀ ਆਪਾਂ ਗੱਲ ਕਰਦੇ ਹਾਂ ਖਾਲਸਾ ਜੀ, ਕਿ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਸਾਰੇ ਪਰਿਵਾਰ ਦੇ ਮੈਂਬਰ ਗੁਰਬਾਣੀ ਦੇ ਨਾਲ ਜੁੜੇ ਹੋਏ ਨੇ, ਸੇਵਾ ਸਿਮਰਨ ਵੀ ਕਰਦੇ ਨੇ, ਪਰ ਖਾਲਸਾ ਜੀ ਉਹ ਸੇਵਾ ਸਿਮਰਨ ਤਾਂ ਕਰਦੇ ਨੇ ਪਰ ਬਹੁਤ ਔਖਾ, ਜਿਵੇਂ ਸਰੀਰਕ ਤੌਰ ਤੇ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਏ, ਜਿਸ ਕਰਕੇ ਉਹ ਗੁਰਬਾਣੀ ਦੇ ਜਾਪ ਕਰਦੇ ਨੇ। ਚਾਹੁੰਦੇ ਨੇ ਮਨ ਦੇ ਵਿੱਚ ਖਾਲਸਾ ਜੀ ਜਿਵੇਂ ਵਿਚਾਰ ਆਉਂਦੀ ਏ ਕਿ ਵੱਧ ਤੋਂ ਵੱਧ ਪਾਠ ਕਰੀਏ, ਵੱਧ ਤੋਂ ਵੱਧ ਸੇਵਾ ਕਰੀਏ, ਪਰ ਖਾਲਸਾ ਜੀ ਅੰਦਰੋਂ ਸਰੀਰਕ ਤੌਰ ਤੇ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਏ। ਤੁਸੀਂ ਇਹ ਸਮਝੋ ਜਿਵੇਂ ਆਪਾਂ ਨੂੰ ਕੋਈ ਨਾ ਕੋਈ ਚੀਜ਼ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੜ ਲੱਗਣ ਤੋਂ ਰੋਕਦੀ ਏ, ਕਿਉਂਕਿ ਖਾਲਸਾ ਜੀ ਜਦੋਂ ਆਪਣੇ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਤੁਸੀਂ ਸਮਝ ਲਿਆ ਕਰੋ ਕਿ ਤੁਹਾਨੂੰ ਜੋ ਮਾੜੀਆਂ ਚੀਜ਼ਾਂ ਨੇ, ਮਾੜੀਆਂ ਸ਼ਕਤੀਆਂ ਨੇ, ਉਹ ਤੁਹਾਡੇ ਤੇ ਦਬਾਅ ਪਾ ਕੇ ਤੁਹਾਨੂੰ ਰੋਕ ਰਹੀਆਂ ਨੇ ਕਿ ਆਪਾਂ ਸਹੀ ਰਸਤੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਨਾਲ ਨਾ ਜੁੜੀਏ। ਪਰ ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਹਰ ਰੋਜ਼ ਪਾਠ ਕਰਦੇ ਹਾਂ, ਪਰ ਜੋ ਆਪਣੇ ਮਨ ਦੇ ਵਿੱਚ ਵਿਚਾਰ ਹੁੰਦਾ ਏ ਕਿ ਆਪਾਂ ਗੁਰਬਾਣੀ ਦਾ ਸਿਮਰਨ ਵਧਾਈਏ, ਉਹ ਆਪਣੇ ਤੋਂ ਵੱਧ ਨਹੀਂ ਰਿਹਾ। ਇਹ ਪਰ ਖਾਲਸਾ ਜੀ ਆਪਾਂ ਹਿੰਮਤ ਬਿਲਕੁਲ ਨਹੀਂ ਤੁਸੀਂ ਹਾਰ ਰਹੇ। ਤੁਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਜੋਤ ਜਗਾ ਕੇ ਨਿਤਨੇਮ ਕਰਦੇ ਹੋ, ਅਰਦਾਸ ਬੇਨਤੀ ਕਰਦੇ ਹੋ ਖਾਲਸਾ ਜੀ, ਤੇ ਹੌਲੀ ਹੌਲੀ ਕਰਕੇ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੀ ਤੁਹਾਡੇ ਤੇ ਕਿਰਪਾ ਹੋ ਜਾਂਦੀ ਏ। ਖਾਲਸਾ ਜੀ ਉਹ ਕਿੱਥੋਂ ਪਤਾ ਲੱਗਦਾ ਏ? ਉਸ ਦਾ ਮਤਲਬ ਇਹ ਕਿ ਜਿਵੇਂ ਤੁਹਾਡਾ ਪਹਿਲਾਂ ਗੁਰਬਾਣੀ ਦੇ ਵਿੱਚ ਮਨ ਤਾਂ ਲੱਗਿਆ ਰਹਿੰਦਾ ਸੀ, ਪਰ ਜਿਵੇਂ ਵੱਧ ਪਾਠ ਕਰਨ ਦਾ ਮਨ ਹੁੰਦਾ ਸੀ ਤੇ ਸਰੀਰ ਦੇ ਵਿੱਚ ਕੋਈ ਨਾ ਕੋਈ ਹਿਲਜੁਲ ਪ੍ਰੋਬਲਮ ਹੁੰਦੀ ਸੀ, ਜਿਸ ਦੇ ਕਰਕੇ ਤੁਸੀਂ ਕਰ ਨਹੀਂ ਸੀ ਸਕਦੇ। ਪਰ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਏ, ਸਿਹਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਰਹਿੰਦੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹੋ ਤੇ ਵੱਧ ਤੋਂ ਵੱਧ ਤੁਹਾਡਾ ਗੁਰਬਾਣੀ ਦੇ ਵਿੱਚ ਮਨ ਲੱਗਿਆ ਰਹਿੰਦਾ ਹੈ ਤੇ ਵੱਧ ਤੋਂ ਵੱਧ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰ ਦਿੱਤੇ ਨੇ। ਤੁਹਾਡੇ ਮਨ ਦੇ ਵਿੱਚ ਗੁਰਬਾਣੀ ਦੇ ਲਈ ਜੋ ਤਾਂਘ ਉੱਠਦੀ ਏ, ਉਸ ਨੂੰ ਤੁਸੀਂ ਪੂਰਾ ਕਰ ਪਾਉਂਦੇ ਹੋ। ਤਾਂ ਉਸ ਤੋਂ ਤੁਸੀਂ ਖਾਲਸਾ ਜੀ ਸਮਝ ਸਕਦੇ ਹੋ ਕਿ ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਮਿਹਰ ਹੋ ਗਈ ਏ। ਜੇਕਰ ਖਾਲਸਾ ਜੀ ਤੁਹਾਨੂੰ ਇਸ ਤਰ੍ਹਾਂ ਦਾ ਸੰਕੇਤ ਮਿਲਦਾ ਹੈ ਤਾਂ ਸਮਝ ਲਓ ਤੁਹਾਡੇ ਘਰ ਪਰਿਵਾਰ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੈ। ਤੇ ਦੂਸਰੇ ਸੰਕੇਤ ਦੀ ਗੱਲ ਕਰਦੀ ਹਾਂ ਖਾਲਸਾ ਜੀ, ਜਦੋਂ ਤੁਸੀਂ ਕੋਈ ਵੀ ਕਾਰਜ ਕਰਨਾ ਸ਼ੁਰੂ ਕਰਨਾ ਹੁੰਦਾ ਹੈ, ਜਦੋਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਉਂਦਾ ਹੈ ਕਿ ਮੈਂ ਇਹ ਚੀਜ਼ ਲੈਣੀ, ਇਹ ਚੀਜ਼ ਹਾਸਲ ਕਰਨੀ ਏ, ਜਾਂ ਕੋਈ ਵੀ ਕਾਰਜ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਵਿਚਾਰ ਆਉਂਦੀ ਹੈ ਕਿ ਇਹ ਕਾਰਜ ਮੈਂ ਕਰਨਾ ਹੈ, ਤਾਂ ਖਾਲਸਾ ਜੀ ਅਜੇ ਤੁਸੀਂ ਨਾਮ ਬਾਣੀ ਦਾ ਅਭਿਆਸ ਕਰਕੇ ਆਪਣੇ ਮਨ ਦੇ ਵਿੱਚ ਹੀ ਅਜੇ ਤੁਸੀਂ ਵਿਚਾਰ ਬਣਾਉਣੇ ਹੋ, ਅਜੇ ਉਹ ਵਿਚਾਰ ਤੁਸੀਂ ਆਪਣੀ ਫੈਮਿਲੀ ਦੇ ਨਾਲ ਵੀ ਸਾਂਝੇ ਨਹੀਂ ਕਰਦੇ, ਤੁਹਾਡੇ ਮਨ ਦੇ ਵਿੱਚ ਹੀ ਹੁੰਦੇ ਨੇ। ਪਰ ਖਾਲਸਾ ਜੀ ਤੁਹਾਡੇ ਮੰਗਣ ਤੋਂ ਬਿਨਾਂ ਹੀ ਤੁਹਾਨੂੰ ਉਹ ਚੀਜ਼ ਹਾਜ਼ਰ ਹੋ ਜਾਵੇ। ਮੇਰੇ ਕਹਿਣ ਦਾ ਭਾਵ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੇ ਤੋਂ ਬਿਨਾਂ ਉਹ ਚੀਜ਼ ਤੁਹਾਨੂੰ ਪ੍ਰਾਪਤ ਹੋ ਜਾਵੇ। ਬਿਨ ਮੰਗਿਆਂ ਤੁਹਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੋਣ ਲੱਗ ਪੈਣ ਖਾਲਸਾ ਜੀ, ਤਾਂ ਉਸ ਸਮੇਂ ਤੁਸੀਂ ਸਮਝ ਸਕਦੇ ਹੋ ਕਿ ਤੁਹਾਡੇ ਤੇ ਬੇਅੰਤ ਮਿਹਰ ਏ, ਸ਼ਹੀਦਾਂ ਸਿੰਘਾਂ ਦੀ ਬਹੁਤ ਜ਼ਿਆਦਾ ਕਿਰਪਾ ਹੈ। ਖਾਲਸਾ ਜੀ ਇਹ ਕਰਾਮਾਤ ਉਦੋਂ ਵਾਪਰਦੀਆਂ ਨੇ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਸਮੂਹ ਸ਼ਹੀਦ ਸਿੰਘ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ ਤੁਹਾਡੇ ਅੰਗ ਸੰਗ ਸਹਾਈ ਹੁੰਦੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਤੁਹਾਨੂੰ ਜੋ ਵੀ ਤੁਸੀਂ ਆਪਣੇ ਮਨ ਦੇ ਵਿੱਚ ਵਿਚਾਰ ਲੈ ਕੇ ਆਉਣੇ ਹੋ, ਉਹਨਾਂ ਨੂੰ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਪਹਿਲਾਂ ਹੀ ਤੁਹਾਡੇ ਪੂਰੇ ਹੋ ਜਾਂਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ ਇਸ ਦੂਸਰਾ ਸੰਕੇਤ। ਹੁਣ ਤੀਸਰੇ ਸੰਕੇਤ ਦੀ ਵਿਚਾਰ ਸਾਂਝੀ ਕਰਦੇ ਹਾਂ ਖਾਲਸਾ ਜੀ।
ਜਦੋਂ ਵੀ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਕੋਈ ਪਰਿਵਾਰਕ ਮੈਂਬਰ ਠੀਕ ਨਹੀਂ ਰਹਿੰਦਾ ਗਾ, ਜਿਸ ਦੇ ਉੱਪਰ ਖਾਲਸਾ ਜੀ ਕਿਸੇ ਨਾ ਕਿਸੇ ਤੁਹਾਨੂੰ ਲੱਗਦਾ ਹੈ ਕਿ ਮਾੜੀ ਰੂਹ ਦਾ ਸਾਇਆ ਹੈ, ਜਿਵੇਂ ਖਾਲਸਾ ਜੀ ਉਹਨਾਂ ਨੂੰ ਤੁਸੀਂ ਡਾਕਟਰੀ ਸਹਾਇਤਾ ਦੇ ਲਈ ਲੈ ਕੇ ਜਾਂਦੇ ਹੋ, ਉੱਥੇ ਰਿਪੋਰਟਾਂ ਕਰਵਾਉਣੇ ਹੋ, ਟੈਸਟ ਕਰਵਾਉਣੇ ਹੋ, ਤੁਹਾਡੀਆਂ ਰਿਪੋਰਟਾਂ ਦੇ ਵਿੱਚ ਵੀ ਕੁਝ ਨਹੀਂ ਆ ਰਿਹਾ, ਟੈਸਟ ਦੇ ਵਿੱਚ ਵੀ ਕੁਝ ਨਹੀਂ ਆ ਰਿਹਾ, ਤੁਸੀਂ ਹਰ ਜਗ੍ਹਾ ਤੋਂ, ਤੁਸੀਂ ਕਈ ਵਾਰ ਬਾਬਿਆਂ ਦੇ ਕੋਲ ਜਾ ਕੇ ਵੀ ਥੱਕ ਹਾਰ ਜਾਂਦੇ ਹੋ। ਬਹੁਤ ਜਗ੍ਹਾ ਤੇ ਖਾਲਸਾ ਜੀ ਧੱਕੇ ਖਾਣ ਤੋਂ ਬਾਅਦ ਦੇ ਵਿੱਚ ਜਦੋਂ ਤੁਹਾਨੂੰ ਕੋਈ ਵੀ ਰਸਤਾ ਨਹੀਂ ਮਿਲਦਾ ਤੇ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰ ਦਿੰਦੇ ਹੋ। ਤੁਹਾਨੂੰ ਕੋਈ ਭੈਣ ਭਰਾ ਵਿਚਾਰ ਸਾਂਝੇ ਕਰਦਾ ਏ ਕਿ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਓ, ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਕੱਢੋ। ਜਦੋਂ ਇਸ ਤਰ੍ਹਾਂ ਤੁਹਾਨੂੰ ਕੋਈ ਭੈਣ ਭਰਾ ਵਿਚਾਰ ਕਰਦਾ ਏ, ਤੁਸੀਂ ਉਹਨਾਂ ਦੇ ਵਿਚਾਰ ਤੇ ਚੱਲ ਕੇ ਗੁਰਬਾਣੀ ਦੇ ਨਾਲ ਜੁੜਦੇ ਹੋ। ਇਸ ਤਰ੍ਹਾਂ ਸ਼ਹੀਦਾਂ ਸਿੰਘਾਂ ਦੇ ਨਾਮ ਦੇ ਦਸਵੰਧ ਕੱਢ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਹੋ। ਤੇ ਜਿਹੜੀ ਵੀ ਖਾਲਸਾ ਜੀ ਤੁਹਾਡੇ ਤੇ ਪ੍ਰੋਬਲਮ ਹੁੰਦੀ ਏ, ਜਿਹੜੀ ਵੀ ਤੁਹਾਨੂੰ ਕੋਈ ਪਰੇਸ਼ਾਨੀ ਹੁੰਦੀ ਏ, ਮਾੜੀ ਰੂਹ ਤੁਹਾਨੂੰ ਤੰਗ ਕਰਦੀ ਹੁੰਦੀ ਏ, ਜਿਹੜੀ ਤੁਹਾਨੂੰ ਖੁਦ ਨੂੰ ਵੀ ਕਈ ਵਾਰ ਮਹਿਸੂਸ ਹੁੰਦਾ ਏ ਕਿ ਜਿਵੇਂ ਤੁਹਾਡੇ ਤੇ ਕੋਈ ਦਬਾਅ ਪੈਂਦਾ ਏ, ਤੁਹਾਨੂੰ ਕੋਈ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਏ। ਕਈ ਵਾਰ ਤਾਂ ਖਾਲਸਾ ਜੀ ਆਪਾਂ ਨੂੰ ਸਮਝ ਨਹੀਂ ਲੱਗਦੀ ਕਿ ਆਪਣੇ ਤੇ ਕਿਸੇ ਮਾੜੀ ਰੂਹ ਦਾ ਸਾਇਆ ਏ ਜਾਂ ਕੀ ਪ੍ਰੋਬਲਮ ਏ, ਪਰ ਉਸ ਸਮੇਂ ਖਾਲਸਾ ਜੀ ਤੁਹਾਨੂੰ ਖੁਦ ਨੂੰ ਵੀ ਸਮਝ ਹੁੰਦੀ ਏ ਕਿ ਤੁਹਾਡੇ ਤੇ ਮਾੜੀ ਰੂਹ ਦਾ ਸਾਇਆ ਏ। ਤਾਂ ਖਾਲਸਾ ਜੀ ਜਦੋਂ ਤੁਸੀਂ ਇਸ ਤਰ੍ਹਾਂ ਗੁਰਬਾਣੀ ਦੇ ਨਾਲ ਜੁੜਨਾ ਸ਼ੁਰੂ ਕਰ ਦਿੰਦੇ ਹੋ, ਸ਼ਹੀਦਾਂ ਸਿੰਘਾਂ ਦੀ ਸੇਵਾ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਖਾਲਸਾ ਜੀ ਤੁਸੀਂ ਬਿਲਕੁਲ ਆਪਣੇ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਇੱਕ ਨੋਰਮਲ ਹੋ ਜਾਂਦੇ ਹੋ। ਤੁਹਾਨੂੰ ਕਿਸੇ ਮੈਡੀਸਿਨ ਦੀ ਲੋੜ ਨਹੀਂ ਪੈਂਦੀ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਘਰ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ ਜੋ ਤੁਹਾਨੂੰ ਪਹਿਲਾਂ ਪ੍ਰੋਬਲਮ ਕਈ ਫੇਸ ਕਰਨੀਆਂ ਪੈਂਦੀਆਂ ਸੀ। ਤਾਂ ਤੁਸੀਂ ਖਾਲਸਾ ਜੀ ਉਸ ਤੋਂ ਵੀ ਸਮਝ ਸਕਦੇ ਹੋ ਕਿ ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਮਿਹਰ ਹੋ ਰਹੀ ਏ ਜਾਂ ਹੋ ਗਈ ਏ। ਜਦੋਂ ਖਾਲਸਾ ਜੀ ਆਪਾਂ ਸ਼ਹੀਦਾਂ ਸਿੰਘਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੰਨੇ ਆ ਤਾਂ ਸ਼ਹੀਦ ਸਿੰਘ ਆਪਾਂ ਨੂੰ ਦੁੱਗਣਾ ਕਰਕੇ ਮੋੜਦੇ ਨੇ, ਆਪਣਾ ਰੱਖਦੇ ਨਹੀਂ ਬਿਲਕੁਲ ਵੀ। ਰੱਖਣਾ ਤਾਂ ਦੂਰ ਦੀ ਗੱਲ, ਖਾਲਸਾ ਜੀ ਆਪਾਂ ਨੂੰ ਦੁੱਗਣਾ ਕਰਕੇ ਵਾਪਸ ਕਰਦੇ ਨੇ। ਇਹ ਖਾਲਸਾ ਜੀ ਤੀਸਰਾ ਸੰਕੇਤ ਸੀ। ਹੁਣ ਚੌਥੇ ਸੰਕੇਤ ਦੀ ਗੱਲ ਕਰਦੇ ਹਾਂ ਖਾਲਸਾ ਜੀ।
ਜਦੋਂ ਵੀ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਤੁਹਾਡੇ ਘਰ ਦੇ ਵਿੱਚ ਸਭ ਕੁਝ ਹੈਗਾ, ਜ਼ਮੀਨ ਜਾਇਦਾਦ ਸਭ ਕੁਝ, ਮਿਹਨਤ ਵੀ ਤੁਸੀਂ ਬਹੁਤ ਕਰਦੇ ਹੋ, ਤੁਹਾਡੇ ਘਰ ਦੇ ਵਿੱਚ ਬਰਕਤ ਬਿਲਕੁਲ ਨਹੀਂ। ਤੇ ਹੋਰ ਖਾਲਸਾ ਜੀ, ਜਦੋਂ ਤੁਸੀਂ ਕੋਈ ਵੀ ਕਾਰਜ ਕਰਨਾ ਸ਼ੁਰੂ ਕਰ ਦਿੰਦੇ ਹੋ ਤੇ ਉਹ ਕਾਰਜ ਤੁਹਾਡਾ ਸਿਰੇ ਨਹੀਂ ਚੜ੍ਹਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਵੀ ਬਹੁਤ ਅਰਦਾਸਾਂ ਬੇਨਤੀਆਂ ਕਰਦੇ ਹੋ, ਸੇਵਾ ਸਿਮਰਨ ਵੀ ਕਰਦੇ ਹੋ, ਪਾਠ ਵੀ ਕਰਦੇ ਹੋ, ਪਰ ਫਿਰ ਵੀ ਖਾਲਸਾ ਜੀ ਜਿਹੜੇ ਕਾਰਜ ਨੂੰ ਤੁਸੀਂ ਹੱਥ ਪਾਉਣੇ ਹੋ ਉਹ ਕਾਰਜ ਸਿਰੇ ਨਹੀਂ ਚੜ੍ਹਦਾ ਤੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਰਕਤ ਨਹੀਂ ਰਹਿੰਦੀ। ਮਾਇਆ ਆਉਂਦੀ ਬਹੁਤ ਏ ਪਰ ਟਿਕਦੀ ਨਹੀਂ, ਆਉਂਦੀ ਬਹੁਤ ਏ ਪਰ ਪਤਾ ਨਹੀਂ ਲੱਗਦਾ ਕਿ ਪੈਸਾ ਲੱਗ ਕਿੱਥੇ ਜਾਂਦਾ ਹੈ। ਤਾਂ ਖਾਲਸਾ ਜੀ ਉਸ ਸਮੇਂ ਜਦੋਂ ਤੁਸੀਂ ਥੋੜ੍ਹੇ ਚੋਂ ਥੋੜ੍ਹੇ ਦੇ ਵਿੱਚੋਂ ਹੀ ਤੁਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਕੱਢਦੇ ਹੋ, ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਹੋ, ਜੋਤ ਜਗਾਉਂਦੇ ਹੋ, ਨਾਮ ਬਾਣੀ ਦਾ ਅਭਿਆਸ ਕਰਦੇ ਹੋ, ਖਾਲਸਾ ਜੀ ਉਹ ਤੁਹਾਡੇ ਕੱਢੇ ਗਏ ਦਸਵੰਧ ਦੇ ਵਿੱਚ ਸ਼ਹੀਦ ਸਿੰਘ ਖੁਸ਼ ਹੋ ਕੇ ਇੰਨੀਆਂ ਬਰਕਤਾਂ ਪਾ ਦਿੰਦੇ ਨੇ ਕਿ ਖਾਲਸਾ ਜੀ ਉਹੀ ਤੁਹਾਡਾ ਕਾਰੋਬਾਰ ਹੁੰਦਾ ਏ, ਉਹੀ ਤੁਹਾਡੀ ਜ਼ਮੀਨ ਜਾਇਦਾਦ ਹੁੰਦੀ ਏ, ਸਭ ਕੁਛ ਤੁਹਾਡਾ ਕੰਮ ਉਹੀ ਹੁੰਦਾ ਏ ਤੇ ਓਨੀ ਹੀ ਮਾਇਆ ਤੁਹਾਡੇ ਘਰ ਦੇ ਵਿੱਚ ਆਉਂਦੀ ਏ ਖਾਲਸਾ ਜੀ, ਤੇ ਉਸ ਦੇ ਵਿੱਚ ਇੰਨੀ ਬਰਕਤ ਪੈ ਜਾਂਦੀ ਏ ਕਿ ਤੁਹਾਡੇ ਸਾਰੇ ਹੀ ਕੰਮ ਹੋਣ ਦੇ ਬਾਵਜੂਦ ਵੀ ਉਹ ਮਾਇਆ ਤੁਹਾਡੇ ਘਰ ਵਾਧੂ ਹੋ ਕੇ ਪਈ ਰਹਿੰਦੀ ਏ। ਮੇਰੇ ਕਹਿਣ ਦਾ ਭਾਵ ਖਾਲਸਾ ਜੀ ਕਿ ਥੋੜ੍ਹੀ ਮਾਇਆ ਵੀ ਬਹੁਤੀ ਹੋ ਕੇ ਵਰਤ ਜਾਂਦੀ ਏ। ਜਦੋਂ ਖਾਲਸਾ ਜੀ ਤੁਹਾਡੇ ਨਾਲ ਇਸ ਤਰ੍ਹਾਂ ਹੁੰਦਾ ਏ, ਤੁਹਾਡੇ ਘਰ ਦੇ ਵਿੱਚ ਥੋੜ੍ਹੀ ਤੋਂ ਥੋੜ੍ਹੀ ਚੀਜ਼ ਵੀ ਬਹੁਤ ਹੋਣੀ ਸ਼ੁਰੂ ਹੋ ਜਾਂਦੀ ਏ, ਤੁਹਾਡੇ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਂਦੀ ਏ। ਜਿਹੜਾ ਵੀ ਤੁਸੀਂ ਕਾਰਜ ਸ਼ੁਰੂ ਕਰਦੇ ਹੋ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਫਤਿਹ ਹੋ ਜਾਂਦਾ ਏ। ਤਾਂ ਤੁਸੀਂ ਸਮਝ ਲਓ ਖਾਲਸਾ ਜੀ, ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਮਿਹਰ ਹੋ ਗਈ ਏ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਤੇ ਕਿਰਪਾ ਹੋ ਗਈ ਏ। ਇਹ ਸੀ ਖਾਲਸਾ ਜੀ ਚੌਥਾ ਸੰਕੇਤ। ਜੇਕਰ ਇਹ ਸੰਕੇਤ ਤੁਹਾਨੂੰ ਮਿਲਦਾ ਏ, ਉਸ ਤੋਂ ਸਮਝ ਲੈਣਾ ਤੁਸੀਂ ਕਿ ਤੁਹਾਡੇ ਤੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਏ। ਇਸੇ ਤਰ੍ਹਾਂ ਖਾਲਸਾ ਜੀ ਹੁਣ ਆਪਾਂ ਪੰਜਵੇਂ ਸੰਕੇਤ ਦੀ ਗੱਲ ਕਰਦੇ ਹਾਂ। ਜੇਕਰ ਖਾਲਸਾ ਜੀ ਜਿਵੇਂ ਤੁਹਾਡਾ 10 ਸਾਲ ਹੋ ਗਏ, 15 ਸਾਲ ਹੋ ਗਏ, ਤੁਹਾਡਾ 10-15 ਸਾਲਾਂ ਤੋਂ ਅੜਿਆ ਹੋਇਆ ਕਾਰਜ ਸਿੱਧ ਨਹੀਂ ਹੋ ਰਿਹਾ। ਜਿਵੇਂ ਖਾਲਸਾ ਜੀ ਤੁਹਾਡੇ ਘਰ ਔਲਾਦ ਨਹੀਂ, 10 ਸਾਲ ਹੋ ਗਏ, 15 ਸਾਲ ਹੋ ਗਏ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੋ ਰਹੀ। ਤਾਂ ਖਾਲਸਾ ਜੀ ਜਦੋਂ ਤੁਹਾਨੂੰ ਇਸ ਤਰ੍ਹਾਂ ਪਤਾ ਲੱਗਦਾ ਹੈ ਸ਼ਹੀਦਾਂ ਸਿੰਘਾਂ ਦੀ ਕਿਰਪਾ ਦਾ, ਜਦੋਂ ਪਤਾ ਲੱਗਦਾ ਏ ਖਾਲਸਾ ਜੀ ਤੁਸੀਂ ਘਰ ਦੇ ਵਿੱਚ ਗੁਰਬਾਣੀ ਦੇ ਸਿਮਰਨ ਕਰਨੇ ਸ਼ੁਰੂ ਕਰ ਦਿੰਦੇ ਹੋ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੰਦੇ ਹੋ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੇ ਹੋ, ਦਸਵੰਧ ਕੱਢਦੇ ਹੋ, ਹੋਰ ਭਲਾਈ ਦੇ ਕਾਰਜ ਕਰਨੇ ਸ਼ੁਰੂ ਕਰ ਦਿੰਦੇ ਹੋ ਖਾਲਸਾ ਜੀ, ਕਿਤੇ ਜਿਹੜੇ ਕਾਰਜ ਦੇ ਲਈ ਤੁਸੀਂ 10 ਸਾਲਾਂ ਤੋਂ 15 ਸਾਲਾਂ ਤੋਂ ਕੋਈ ਜਗ੍ਹਾ ਹੀ ਨਹੀਂ ਛੱਡੀ ਜਿੱਥੋਂ ਜਾ ਕੇ ਪੁੱਛਿਆ ਨਾ ਹੋਵੇ ਤੁਸੀਂ ਕਿ ਤੁਹਾਡਾ ਇਹ ਕਾਰਜ ਸਫਲ ਨਹੀਂ ਹੋ ਰਿਹਾ, ਤਾਂ ਉਹ ਕਾਰਜ ਤੁਹਾਡਾ ਖਾਲਸਾ ਜੀ ਜੇਕਰ 10-15 ਸਾਲਾਂ ਤੋਂ ਅੜਿਆ ਆ ਰਿਹਾ ਤਾਂ ਉਹ ਕਾਰਜ ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਬੇਨਤੀ ਕਰਨ ਦੇ ਨਾਲ ਤੁਹਾਡਾ 15 ਦਿਨ, 20 ਦਿਨ, ਮਹੀਨੇ ਦੇ ਵਿੱਚ ਹੀ ਉਹ ਤੁਹਾਡਾ ਕਾਰਜ ਸਿੱਧ ਹੋਣਾ ਸ਼ੁਰੂ ਹੋ ਜਾਂਦਾ ਏ ਤੁਹਾਡੀ ਅਰਦਾਸ ਬੇਨਤੀ ਕਰਦਿਆਂ ਹੀ। ਤਾਂ ਖਾਲਸਾ ਜੀ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਮਿਹਰ ਹੋ ਰਹੀ ਏ। ਖਾਲਸਾ ਜੀ, ਜੇਕਰ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖਾਂਗੇ, ਸੇਵਾ ਸਿਮਰਨ ਕਰਾਂਗੇ ਖਾਲਸਾ ਜੀ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਆਪਣੀਆਂ ਅਰਦਾਸਾਂ ਬੇਨਤੀਆਂ ਸੁਣਨਗੇ। ਤੋ ਖਾਲਸਾ ਜੀ, ਇਹ ਸੀ ਪੰਜਵਾਂ ਸੰਕੇਤ ਜਿਸ ਤੋਂ ਪਤਾ ਲੱਗਦਾ ਹੈ ਕਿ ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਮਿਹਰ ਹੋ ਗਈ ਹੈ। ਖਾਲਸਾ ਜੀ, ਇਹ ਸਨ ਪੰਜ ਸੰਕੇਤ। ਜੇਕਰ ਤੁਹਾਨੂੰ ਵੀ ਘਰ ਦੇ ਵਿੱਚ ਇਸ ਤਰ੍ਹਾਂ ਦੇ ਪੰਜ ਸੰਕੇਤ ਮਿਲਦੇ ਨੇ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਮਿਹਰ ਏ, ਸ਼ਹੀਦਾਂ ਸਿੰਘਾਂ ਦੀ ਕਿਰਪਾ ਏ। ਤੇ ਖਾਲਸਾ ਜੀ, ਜੇ ਆਪਾਂ ਕਿਰਪਾ ਲੈਣੀ ਏ ਤੇ ਆਪਾਂ ਨੂੰ ਗੁਰਬਾਣੀ ਦੇ ਨਾਲ ਜੁੜਨਾ ਪਵੇਗਾ, ਸੇਵਾ ਸਿਮਰਨ ਕਰਨੀ ਪਵੇਗੀ। ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਕਦੇ ਵੀ ਬੁਰਾ ਨਹੀਂ ਹੋਣ ਦੇਣਗੇ। ਫੇਰ ਦੇਖਿਓ ਕਿਵੇਂ ਵਾਹਿਗੁਰੂ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹੁੰਦੀ ਏ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਜੋ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਏ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ।
ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਬੀਆਂ ਉਮਰਾਂ ਬਖਸ਼ਣੀਆਂ, ਤੰਦਰੁਸਤੀਆਂ ਬਖਸ਼ਣੀਆਂ। ਸੋ ਖਾਲਸਾ ਜੀ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਏ, ਗੁਰਬਾਣੀ ਨਾਲ ਜੁੜੋ, ਅੱਗੇ ਗੁਰਬਾਣੀ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੋਰ ਭੈਣ ਭਰਾਵਾਂ ਤੱਕ ਪਹੁੰਚਾਓ ਤਾਂ ਜੋ ਕਿ ਉਹ ਵੀ ਗੁਰਬਾਣੀ ਦੇ ਨਾਲ ਜੁੜ ਸਕਣ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਸੁਮੱਤ ਬਖਸ਼ਣ, ਸਹੀ ਰਸਤਿਆਂ ਤੇ ਚੱਲਣ, ਗਲਤ ਰਸਤਿਆਂ ਤੋਂ ਦੂਰ ਹੋਣ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।